ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਵਲੌਗ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਵੇਰ ਦਾ ਟਾਈਮ ਹੈ ਜੀ ਤੇ ਸਵਾ ਛੇ ਹੋ ਚੁੱਕੇ ਨੇ ਜੀ। ਤੇ ਰਾਤ ਦਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ, ਬਹੁਤ ਮੌਸਮ ਖਰਾਬ ਹੈਗਾ। ਤੇ ਇੱਧਰ ਮੈਂ ਸਹਿਜ ਵਾਸਤੇ ਬਣਾ ਰਹੀ ਹਾਂ ਜੀ ਚੌਲ, ਜੋ ਕਹਿੰਦਾ ਮੈਂ ਅੱਜ ਸਕੂਲ ਲੈ ਕੇ ਜਾਣੇ ਨੇ ਚੌਲ ਸਹਿਜ ਨੂੰ ਸਕੂਲ ਜੀ। ਮੈਂ ਇੱਧਰੋਂ ਚਾਹ ਚੂਹ ਸਾਰਾ ਕੁਛ ਬਣਾ ਲਿਆ ਤੇ ਇੱਧਰ ਮੈਂ ਸਹਿਜ ਦੇ ਬਣਾਉਣੀ ਜੀ ਚੌਲ। ਬਾਹਰਲਾ ਮੌਸਮ ਵੀ ਦਿਖਾ ਦਈਏ ਤੁਹਾਨੂੰ। ਬਹੁਤ ਮੀਂਹ ਪੈ ਰਿਹਾ ਜੀ ਰਾਤ ਦਾ। ਹੁਣੀ ਹਟਿਆ, ਥੋੜ੍ਹਾ ਟਾਈਮ ਹੋਇਆ ਵਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਪਾਉਂਗੀ ਜੀ ਮੈਂ ਜੀਰਾ ਥੋੜ੍ਹਾ ਜਿਹਾ। ਇਸ ਤਰ੍ਹਾਂ ਉਹ ਮੈਂ ਸਹਿਜ ਅੱਗੇ ਬਣਾਉਂਗੀ, ਚੌਲ ਆਪਣੇ ਸਹਿਜ ਨਹੀਂ ਖਾਂਦਾ ਹੁੰਦਾ ਜ਼ਿਆਦਾ ਚੌਲ। ਤੇ ਆਹ ਡੱਬੀ 'ਚ ਮੈਂ ਪਾ ਰਹੀ ਹਾਂ ਜੀ ਸਹਿਜ ਦਾ ਬਨਾਨਾ, ਸਕੂਲ 'ਚ ਲੈ ਕੇ ਜਾਊਗਾ ਜੀ ਉਹ। ਟਿਫਨ ਪੈਕ ਕਰ ਰਿਹਾ ਹੁਣ ਮੈਂ, ਤੇ ਫਿਰ ਮੈਂ ਉਹਨੂੰ ਉਠਾਲ ਕੇ ਕਰੂੰਗੀ ਜੀ ਤਿਆਰ। ਆਪਾਂ ਦਾ ਬਨਾਨਾ ਪਤਾ ਵਿੱਚ ਪਾਤੀ ਜੀ ਬਿਸਕਿਟ। ਲਓ ਜੀ, ਚੌਲ ਪਾਤੇ ਨੇ ਇਹਦੇ ਵਿੱਚ। ਹੁਣ ਆਪਾਂ ਥੋੜ੍ਹਾ ਟਾਈਮ ਰਹਿਣ ਦਿੰਦੇ ਹਾਂ, ਫਿਰ ਦਸ ਮਿਲਦੇ ਹਾਂ ਜੀ। ਲਓ ਜੀ, ਸਹਿਜ ਦੇ ਚੌਲ ਬਣ ਕੇ ਹੋ ਗਏ ਤਿਆਰ। ਚਾਹ ਪੀ ਲਈ ਜੀ, ਬੋਲੀ ਜਾਂਦੇ ਆਪਾਂ, ਅੰਦਰ ਜਾ ਕੇ ਪੀਵਾਂਗੇ। ਮੀਂਹ ਫੇਰ ਆ ਗਿਆ ਜੀ ਦੁਬਾਰਾ।
ਕੰਮ ਵਧਾਤਾ ਮੀਂਹ ਨੇ ਕਿੰਨਾ।
ਚੱਕ ਲੈ।
ਫਤੂਆ ਖਾਂਦਾ ਚੌਲ। ਫਤਿਹ ਤਾਤੀ, ਸਤਿ ਸ਼੍ਰੀ ਅਕਾਲ ਬੁਲਾਈ। ਫਤਿਹ, ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ ਬਾਦੂ ਮਾਮੀ ਜੀ ਨੂੰ, ਸਤਿ ਸ਼੍ਰੀ ਅਕਾਲ ਬਾਦੂ।
ਜੀ ਕੰਮ ਸਾਰੇ ਆਪਣੇ ਨਿਬੜ ਗਏ ਨੇ, ਹੁਣ ਆਪਾਂ ਫ੍ਰੀ ਹਾਂ। ਕੰਮ ਜੇ ਆਪਣੇ ਸਾਰੇ ਨਿਬੜ ਗਏ ਨੇ ਸਫਾਈਆਂ ਦਾ। ਇੱਧਰੋਂ ਵੀ ਆਪਣੀਆਂ, ਇੱਧਰੋਂ ਵੀ ਸਾਰੇ ਆਪਣੇ ਸਫਾਈਆਂ ਨਿਬੜ ਗਈਆਂ ਨੇ ਸਾਰੇ। ਬੱਦਲ ਦੇਖੋ ਜੀ ਕਿੰਨਾ ਹੋਇਆ ਪਿਆ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ।